ਅੱਜ ਸਾਡੇ ਪਰਿਵਾਰ 'ਚ ਆਈ ਸਾਹੇ ਚਿੱਠੀ। ਸਾਹੇ ਚਿੱਠੀ 'ਚ ਮੁੰਡੇ ਦੀ ਝੋਲੀ 'ਚ ਮੁੰਡੇ ਦੇ ਸਹੁਰਾ ਸਾਹਿਬ ਨੇ ਪਤਾਸੇ, ਗੁੜ ਤੇ ਨਾਰੀਅਲ ਪਾਇਆ। ਚਿੱਠੀ ਨੂੰ ਵੀ ਮੁੰਡੇ ਦੀ ਝੋਲੀ 'ਚ ਰੱਖਿਆ। ਚਿੱਠੀ ਪਾਉਣ ਤੋਂ ਬਾਅਦ ਫਿਰ ਹਲਦੀ ਅਤੇ ਚੌਲਾਂ ਦਾ ਟਿੱਕਾ ਲਾਇਆ। ਟਿੱਕੇ ਤੋਂ ਬਾਅਦ ਫਿਰ ਮਿੱਠੇ ਦੀ ਰੋੜੀ ਮੁੰਡੇ ਦੇ ਮੂੰਹ 'ਚ ਪਾਈ ਸਹੁਰਾ ਸਾਹਿਬ ਨੇ। ਲਓ ਜੀ, ਹੁਣ ਅੱਜ ਤੋਂ ਬਾਅਦ ਹੋ ਗਈ ਸਾਡੇ ਮੁੰਡੇ ਦੀ ਸਾਹੇ ਲੱਤ। ਅੱਗੇ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਚਿੱਠੀ ਆ ਜਾਂਦੀ ਆ ਵੀ ਫਿਰ ਮੁੰਡੇ ਦੀ ਸਾਹੇ ਲੱਤ ਹੋ ਜਾਂਦੀ, ਫਿਰ ਮੁੰਡੇ ਨੇ ਬਾਹਰੇ ਨਹੀਂ ਜਾਣਾ ਹੁੰਦਾ, ਵੀ ਜ਼ਿਆਦਾਤਰ ਘਰ ਹੀ ਰਹਿਣਾ ਹੁੰਦਾ ਹੈਗਾ।
ਸਾਡਾ ਜੀਵੇ ਜੀ ਪਰਿਵਾਰ, ਐਸਾ ਬੂਟਾ ਲਾ ਦਿੱਤਾ ਜਿਹੜਾ ਸੋਏ ਬਾਬਲ ਦੇ ਤੋਂ ਪਿਆਰੀ ਆ।
ਹਾਂਜੀ, ਸ਼ਗਨ ਵੀ ਪੈ ਹਟਿਆ ਤੇ ਹੁਣ ਆ ਗਈ ਚਿੱਠੀ ਪੜ੍ਹਨ ਦੀ ਵਾਰੀ। ਹੁਣ ਜਿਹੜੀ ਚਿੱਠੀ ਹੈਗੀ, ਲਾੜੇ ਦਾ ਜਿਹੜਾ ਭਰਾ ਹੁੰਦਾ, ਕੋਈ ਚਾਚੇ ਤਾਏ ਦਾ, ਮਾਮੇ ਮਾਸੀ ਦਾ ਕੋਈ ਸਕਾ ਭਰਾ ਹੋਵੇ, ਉਹ ਭਰਾ ਪੜ੍ਹਦਾ ਹੁੰਦਾ ਚਿੱਠੀ। ਪੁਰਾਣੀਆਂ ਮਾਤਾਵਾਂ ਤਾਂ ਸ਼ਗਨਾਂ ਦੇ ਗੀਤ ਗਾ ਲੈਂਦੀਆਂ ਹੁੰਦੀਆਂ ਸੀ। ਸੋ ਅੱਜ ਦੀ ਨਵੀਂ ਜਨਰੇਸ਼ਨ ਨੂੰ ਇਹ ਸ਼ਗਨਾਂ ਦੇ ਗੀਤ ਘੱਟ ਆਉਂਦੇ ਨੇ। ਸੋ ਇਹਨਾਂ ਨੇ ਸਾਰਾ ਕੁਛ ਰੈਡੀਮੇਡ ਹੀ ਕਰਤਾ ਹੁਣ ਅੱਜ ਕੱਲ੍ਹ। ਹੁਣ ਤੁਸੀਂ ਦੇਖਿਓ, ਜਦੋਂ ਆਪਾਂ ਚਿੱਠੀ ਨੂੰ ਓਪਨ ਕਰਾਂਗੇ, ਇਹ ਐਟੋਮੈਟਿਕ ਸ਼ਗਨਾਂ ਦੇ ਗੀਤ ਗਾਊਗੀ। ਇਹ ਡੱਬਿਆਂ ਦੇ ਵਿੱਚ ਸੁੱਕੇ ਮੇਵੇ ਹੁੰਦੇ ਨੇ, ਇਹ ਬਦਾਮ ਤੇ ਕਾਜੂ। ਇਹ ਚਿੱਠੀ ਹੈਗੀ। ਚਿੱਠੀ ਦੇ ਵਿੱਚ ਸਹੁਰਾ ਪਰਿਵਾਰ ਦੇ ਸਭ ਸਾਰੇ ਜੀਆਂ ਦੇ ਨਾਮ ਹੁੰਦੇ ਨੇ, ਸਕੇ ਸੰਬੰਧੀਆਂ ਦੇ, ਪੂਰਾ ਐਡਰੈਸ ਹੁੰਦਾ ਇਹਦੇ ਵਿੱਚ। ਇਹ ਦੇਖੋ, ਆਪਾਂ ਚਿੱਠੀ ਤੁਹਾਨੂੰ ਪੜ੍ਹ ਕੇ ਵੀ ਸੁਣਾਉਣੇ ਆਗੇ। ਇਹ ਚਿੱਠੀ ਦੇ ਵਿੱਚ ਹੋਰ ਕੀ ਕੁਝ ਹੈਗਾ? ਇੱਕ ਇਹ ਗੁੜ ਦੀ ਪੇੜੀ ਹੁੰਦੀ ਹੈਗੀ, ਚੌਲ ਤੇ ਹਲਦੀ ਹੁੰਦੀ ਆ, ਇੱਕ ਇਹ ਖੰਮਣੀ ਹੁੰਦੀ ਆ।
ਸਤਿਕਾਰਯੋਗ ਸਰਦਾਰਨੀ ਸਤਵਿੰਦਰ ਕੌਰ ਅਤੇ ਸਰਦਾਰ ਹਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਅਰਸ਼ਦੀਪ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪ੍ਰਵਿਰਤ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 6 ਦਸੰਬਰ 2024 ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾ 10 ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਸੋਹਣਿਆ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਨਿਰਭੈ ਸਿੰਘ, ਦਰਸ਼ਨ ਅਭਿਲਾਸ਼ੀ ਨਿਰਭੈ ਸਿੰਘ, ਭੋਲਾ ਸਿੰਘ, ਫਤਿਹ ਸਿੰਘ, ਦਿਆਲ ਸਿੰਘ, ਜੋਧ ਸਿੰਘ, ਸਾਰੇ ਰਿਸ਼ਤੇਦਾਰ ਅਤੇ ਮਿੱਤਰ। ਧੰਨਵਾਦ।
ਚਿੱਠੀ ਦੇ ਵਿੱਚ ਇੱਕ 100 ਰੁਪਏ ਵੀ ਹੁੰਦਾ, ਜਿਹੜਾ ਚਿੱਠੀ ਪੜ੍ਹਦਾ ਹੁੰਦਾ ਮੁੰਡਾ, ਉਹ 100 ਰੁਪਏ ਚਿੱਠੀ ਪੜ੍ਹਨ ਵਾਲੇ ਦਾ ਹੁੰਦਾ ਗਾ।